ਦੇਖਿਏ ਇਦਾਂ ਹੈ ਇੱਕ ਚੀਜ਼ ਤਾਂ ਤਿਆ ਹੈ ਕਿ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਅਸ਼ਵਾਸ਼ਣ ਦਿੱਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹਾਂ ਜਿੱਥੋਂ ਤੱਕ ਸਾਡੀ ਅੱਗੇ ਬਾਕੀ ਕੰਮ ਚੱਲਣ ਦਾ ਕੁਝ ਸਵਾਲ ਸਾਡੇ ਮਨ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪੂਰਤੀ ਕਰਨ ਦੀ ਉਹਨਾਂ ਨੂੰ ਕਿਹਾ ਆ ਤਾਂ ਉਹਨਾਂ ਨੇ ਅਸ਼ਵਾਸ਼ਣ ਦਿੱਤਾ ਕਿ ਮੈਂ ਹਾਈ ਕਮਾਂਡ ਨਾਲ ਕਿਉਂਕਿ ਪਹਿਲਾਂ ਜਾਖੜ ਸਾਹਿਬ ਨੂੰ ਅਸੀਂ ਉਹੀ ਸਵਾਲ ਕੀਤੇ ਸੀ ਆ ਰਾਜ ਉਹੀ ਸਵਾਲ ਜਿਹੜੇ ਅਸੀਂ ਰupani ਜੀ ਨੂੰ ਵੀ ਕੀਤੇ ਆ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਕਿ ਭਰਾਮਾ ਕਿ ਵੀ ਮੈਨੂੰ ਜਦੋਂ ਰਿਜ਼ਾਈਨ ਲਿਆ ਗਿਆ ਕਿ ਮੇਰੇ ਤੇ ਕੋਈ ਕ੍ਰਾਪਸ਼ਨ ਚਾਰਜ ਸੀ। ਜਦ ਕਿ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਅਸੀਂ ਕਿਤੇ ਹੋਰ ਲੈਣਾ ਚਾਹੁੰਦੇ। ਪਾਰਟੀ ਨੇ ਇੱਕ ਵਾਰੀ ਮੂੰਹ ਚੋਂ ਸ਼ਬਦ ਕੱਢਿਆ। ਮੈਂ ਇੱਕ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਉਹਦਾ ਅਸਤੀਫਾ ਉਸੇ ਵੇਲੇ ਦੇ ਦਿੱਤਾ। ਮੈਨੂੰ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ। ਮੈਨੂੰ ਚੋਣ ਲਾਉਣ ਦਾ ਵੀ ਵਾਅਦਾ ਕੀਤਾ ਗਿਆ ਸੀ। ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ ਮੀਡੀਆ ਦੇ ਮਾਧਿਅਮ ਦੇ ਨਾਲ ਵੀ ਬੜੀਆਂ ਚੀਜ਼ਾਂ ਚੱਲਦੀਆਂ ਕਿ ਇਹ ਕਈਆਂ ਦੇ ਵਿੱਚ ਸਵਾਲ ਸੀ ਕਿ ਵਿੱਚ ਅਸਤੀਫਾ ਕਿਉਂ ਲਿਆ ਗਿਆ ਮੈਂ ਅੱਜ ਸਾਰਿਆਂ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਹਾਂ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਉਹ ਦੇ ਦਿੱਤਾ ਅੱਜ ਸਵਾਲ ਇਹ ਹੈ ਕਿ ਉਹ ਹੀ ਲਾਇਬਿਲਟੀ ਜਿਹੜੀ ਲਾਇਲਟੀ ਸੀ ਮੇਰੀ ਉਹ ਲਾਇਬਿਲਟੀ ਬਣ ਗਈ ਉਹ ਅਪਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜੋ ਮਿਲ ਜਾਣਾ ਸੀ ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਪੈ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਈ ਕ腐ਸ਼ਨ ਕੀਤੀ ਹੈ ਜਿਹਦੀ ਸਤਕਾ ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਹੈ ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ਿਓ ਨਾ ਮੈਨੂੰ ਮੇਰੇ ਤੇ ਐਫ ਆਈ ਆਰ ਕਰਕੇ ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਚ ਭੇਜ ਦਿਓ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫ ਆਈ ਆਰ ਨਹੀਂ ਹੋਈ ਰਾਜਨੀਤਿਕ ਤੌਰ ਤੇ ਮੇਰੇ ਤੇ ਐਫ ਆਈ ਆਰਾਂ ਬੜੀਆਂ ਧਰਨੇ ਪ੍ਰਦਰਸ਼ਨਾਂ ਚ ਹੋਈਆਂ ਪਰ ਨਿੱਜੀ ਜ਼ਿੰਦਗੀ ਚ ਨਹੀਂ ਹੋਈ ਪਰ ਜੇ ਤਾਂ ਮੈਂ ਕਰਪਸ਼ਨ ਕੀਤੀ ਹੈ ਤੇ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਆ ਤਾਂ ਮੈਨੂੰ ਬਖਸ਼ਿਓ ਨਾ। ਔਰ ਜੇ ਮੈਂ ਕਰਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾ ਨੇ ਮੇਰੇ ਲਈ ਅਫਵਾਹਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ? ਕਿ ਉਹਨਾਂ ਨੂੰ ਬੜਾਵਾ ਦਿੰਨੇ ਆ ਤੇ ਜੇ ਬੜਾਵਾ ਦਿੰਨੇ ਆ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਆ ਐਸੇ ਸਾਰੇ ਸਵਾਲ ਕੀਤੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਕਰਕੇ ਜਾ ਕੇ ਸਾਡੇ ਅੱਜ ਕੀ ਦੇਖਿਓ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ ਪਾਰਟੀ ਜਨਤਾ ਪਾਰਟੀ ਦੇ ਸਿਪਾਹੀ ਹੀ ਰਹਾਂਗੇ ਠੀਕ ਹੈ ਜਿੱਥੇ ਤੱਕ ਕੈਂਡੀਡੇਟ ਬਰੋਗੋ ਤੁਸੀਂ ਐਸੇ ਮੈਂ ਉਹ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿੱਦੇ ਤੇ ਮੇਰੇ ਤੇ ਚਾਰਜ ਲੱਗੇ ਘੱਟੋ ਘੱਟ ਮੈਂ ਪਾਕ ਸਾਫ ਹਾਂ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ ਜੇ ਮੈਂ ਦੋਸ਼ੀਆਂ ਤਾਂ ਮੇਰੀ ਜਗ੍ਹਾ ਜੇਲ੍ਹ ਚ ਹੋਣੀ ਚਾਹੀਦੀ ਆ। ਅੱਜ ਤੁਹਾਡਾ ਕਹਿਣਾ ਇਹ ਆ ਕਿ ਕਲੈਰਟੀ ਹੋਣੀ ਚਾਹੀਦੀ ਆ। ਮੇਰੀ ਮੇਰੀ ਕਹਿਣ ਦਾ ਮਤਲਬ ਇਹ ਹੀ ਆ ਕਿ ਕਲੈਰਟੀ ਹੋਣੀ ਚਾਹੀਦੀ ਆ। ਪਾਰਟੀ ਪਾਪਾ ਕਹਿ ਰਹੀ ਹੈ ਕਿ ਪਰਿਵਾਰਵਾਦ ਜਿਹੜਾ ਹੈਗਾ ਖਤਮ ਕੀਤਾ ਜਾਵੇ। ਇਹ ਪਰਿਵਾਰਵਾਦ ਨਹੀਂ। ਇਹ ਵੀ ਇੱਕ ਇਸ਼ੂ ਸੀਗਾ। ਉਹਦੇ ਲਈ ਉਹ ਪਾਰਟੀ ਇਹਦੇ ਤੇ ਜਵਾਬ ਤਾਂ ਪਾਰਟੀ ਦੇਗੀ। ਯਾਰ ਇਹ ਕੋ ਨਹੀਂ ਆ।